ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur. ਅੱਜ ਆਪਾਂ ਗਰੀਬ ਦੀ ਦੁਨੀਆ ਦਾ ਭਾਗ ਦੂਜਾ ਕਰਨ ਜਾ ਰਹੇ ਹਾਂ। ਲਾਹੌਰ ਦੀ ਨਵੀਂ ਆਬਾਦੀ ਮਾਡਲ ਟਾਊਨ ਵਿੱਚ ਰਾਏ ਸਾਹਿਬ ਲਾਲਾ ਅਮਰਨਾਥ ਆਪਣੀ ਆਲੀਸ਼ਾਨ ਕੋਠੀ ਵਿੱਚ ਰਹਿੰਦੇ ਹਨ। ਧਨ ਦੌਲਤ ਦੀ ਆਪ ਦੇ ਘਰ ਲਹਿਰ ਬਹਿਰ ਹੈ, ਆਮਦਨੀ ਬਥੇਰੀ ਹੈ, ਪਰ ਇਸ ਦੇ ਨਾਲ ਹੀ ਖਰਚੇ ਦਾ ਵੀ ਕੋਈ ਪਰਵਾਹ ਨਹੀਂ। ਨੌਕਰਾਂ ਚਾਕਰਾਂ ਦੀ ਭਰਮਾਰ, ਮੋਟਰਾਂ ਬੱਗੀਆਂ ਦੀ ਕਤਾਰ ਤੇ ਐਸ਼ ਇਸ਼ਰਤ ਦੀ ਬਹਾਰ। ਲੋਕਾਂ ਦਾ ਕਹਿਣਾ ਹੈ ਕਿ ਨਵਾਬ ਵਾਜਦ ਅਲੀ ਸ਼ਾਹ ਨੇ ਅਵਧ ਵਿੱਚ ਮਰ ਕੇ ਪੰਜਾਬ ਵਿੱਚ ਆ ਜਨਮ ਧਾਰਿਆ ਹੈ। ਰਾਏ ਸਾਹਿਬ ਦੀ ਉਮਰ ਭਾਵੇਂ ਦਿਨੋਂ-ਦਿਨ ਢਲਾਈ ਵੱਲ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਸਿਹਤ ਵੀ ਖੋਖਲੀ ਹੁੰਦੀ ਜਾ ਰਹੀ ਹੈ, ਪਰ ਆਪ ਨੂੰ ਹਮੇਸ਼ਾ ਹੀ ਜਵਾਨ ਬਣੇ ਰਹਿਣ ਦੀ ਧੁਨ ਸਵਾਰ ਰਹਿੰਦੀ ਹੈ। ਲਾਹੌਰ ਦੇ ਕਲੱਬਾਂ ਤੇ ਹੋਟਲਾਂ ਵਿੱਚ ਆਪ ਦੀ ਦਿਲਚਸਪੀ ਦਾ ਕੋਈ ਸਮਾਨ ਬਾਕੀ ਨਹੀਂ ਰਿਹਾ। ਇਸ ਲਈ ਆਮ ਤੌਰ 'ਤੇ ਬੰਬਈ, ਕਲਕੱਤੇ ਨੂੰ ਹੀ ਭਾਗ ਲਾਇਆ ਕਰਦੇ ਹਨ। ਜਵਾਨੀ ਦੀ ਉਮਰੇ ਆਪ ਨੇ ਅਨੇਕਾਂ ਵਾਰੀ ਵਿਲਾਇਤ ਜਾ ਕੇ ਆਪਣੀ ਅਮੀਰੀ ਦੀ ਉਹ ਧਾਕ ਬਿਠਾਈ ਕਿ ਹਿੰਦੁਸਤਾਨ ਦੇ ਰਾਜਿਆਂ ਦਾ ਸਿਰ ਨੀਵਾਂ ਕਰ ਦਿੱਤਾ। ਹੁਣ ਵੀ ਕਦੇ-ਕਦੇ ਉੱਥੋਂ ਦੀਆਂ ਸਬਜ਼ ਪਰੀਆਂ ਦੇ ਨਾਜ਼-ਨਖਰੇ ਆਪ ਦੇ ਦਿਲ ਵਿੱਚ ਹਫੜਾ-ਦਫੜੀ ਮਚਾ ਦਿੰਦੇ ਹਨ, ਪਰ ਇੱਕ ਤਾਂ ਸਿਹਤ ਆਗਿਆ ਨਹੀਂ ਦਿੰਦੀ ਤੇ ਦੂਜੇ ਕੰਮ-ਕਾਰ ਬਹੁਤ ਵਧ ਗਿਆ ਹੈ। ਉਹਨਾਂ ਦਾ ਖ਼ਿਆਲ ਸੀ ਕਿ ਪੁੱਤਰ ਜਵਾਨ ਹੋ ਗਿਆ ਹੈ, ਕਾਰੋਬਾਰ ਸਾਂਭ ਲਵੇਗਾ ਤੇ ਉਹਨਾਂ ਨੂੰ ਦੁਨੀਆ ਛੱਡਣ ਤੋਂ ਪਹਿਲਾਂ ਇੱਕ ਵਾਰੀ ਫੇਰ ਵਲਾਇਤੀ ਨਾਜ਼ਨੀਨਾਂ ਦੇ ਦਰਸ਼ਨ ਨਸੀਬ ਹੋਣਗੇ। ਪਰ ਆਹ ਕਿਸਮਤ! ਰਾਏ ਸਾਹਿਬ ਨੇ ਹਜ਼ਾਰ ਸਿਰ ਪਟਕਿਆ, ਪਿਆਰ ਨਾਲ ਵੀ, ਤਿਰਸਕਾਰ ਨਾਲ ਵੀ ਕਿਹਾ, ਜਾਇਦਾਦ ਤੋਂ ਵੇਰਵਾ ਰੱਖਣ ਦੀ ਧਮਕੀਆਂ ਦੇ ਕੇ ਵੀ ਥੱਕ ਗਏ, ਪਰ ਬਲਦੇਵ ਨੇ ਦਿਲ ਤੇ ਇਹਨਾਂ ਸਾਰੀਆਂ ਕੋਸ਼ਿਸ਼ਾਂ ਦੀ ਮਾਂਹ ਦੀ ਸਫ਼ੇਦੀ ਜਿੰਨਾ ਵੀ ਅਸਰ ਨਾ ਹੋਇਆ। ਰਾਏ ਸਾਹਿਬ ਦੇ ਸਰੀਰ ਦੀ ਲੰਬਾਈ ਤੇ ਮੋਟਾਈ ਲਗਭਗ ਬਰਾਬਰ ਹੀ ਹੈ। ਅਮੀਰੀ ਦੀਆਂ ਜੋ-ਜੋ ਨਿਸ਼ਾਨੀਆਂ ਸਿਆਣਿਆਂ ਨੇ ਲਿਖੀਆਂ ਹਨ, ਉਹ ਸਾਰੀਆਂ ਆਪ ਵਿੱਚ ਮੌਜੂਦ ਹਨ, ਅਰਥਾਤ ਢਿਲਕਵੀਂ ਗੋਗੜ, ਫੁੱਲਿਆ ਹੋਇਆ ਝੁਰੜੀਦਾਰ ਚਿਹਰਾ, ਕੜਕਵੀਂ ਆਵਾਜ਼ ਤੇ ਸਿਰ ਦੀ ਟਟੀਰੀ। ਆਪ ਦੀ ਦਾੜ੍ਹੀ ਮੁੱਛ ਕਰਜ਼ਨ ਫੈਸ਼ਨ ਅਨੁਸਾਰ ਸਟਾਚਟ ਹੈ। ਚਿਹਰੇ ਦਾ ਮਾਸ, ਖ਼ਾਸ ਕਰਕੇ ਠੋਡੀ ਦੇ ਹੇਠੋਂ, ਇਸ ਤਰ੍ਹਾਂ ਲਮਕਿਆ ਹੋਇਆ ਹੈ ਕਿ ਠੋਡੀ ਦਾ ਪਤਾ ਬਹੁ ਨਹੀਂ ਮਿਲਦਾ। ਦੋਹਾਂ ਭਰਵੱਟਿਆਂ ਦੇ ਵਿਚਕਾਲੇ ਤਿੰਨ ਡੂੰਘੀਆਂ ਨਾਲੀਆਂ, ਜਿਹੜੀਆਂ ਮੱਥੇ ਵੱਲ ਨੂੰ ਜਾ ਕੇ ਆਪੋ ਵਿੱਚ ਮਿਲਦੀਆਂ ਹਨ, ਵੇਖ ਕੇ ਮਾਲੂਮ ਹੁੰਦਾ ਹੈ ਕਿ ਕਾਮ, ਕ੍ਰੋਧ ਤੇ ਹੰਕਾਰ ਦੀ ਤ੍ਰਿਵੇਣੀ ਦਾ ਇੱਥੇ ਆ ਕੇ ਸੰਗਮ ਹੁੰਦਾ ਹੈ। ਸ਼ਾਮ ਦੇ 7:30 ਵਜੇ ਦਾ ਵੇਲਾ ਹੈ। ਰਾਏ ਸਾਹਿਬ ਆਪਣੇ ਆਰਾਮ ਕਮਰੇ ਵਿੱਚ ਮੇਜ਼ ਦੁਆਲੇ ਬੜੀ ਬੇਚੈਨੀ ਨਾਲ ਫਿਰ ਰਹੇ ਹਨ। ਮਾਲੂਮ ਹੁੰਦਾ ਹੈ ਕਿਸੇ ਡੂੰਘੀ ਚਿੰਤਾ ਵਿੱਚ ਲੀਨ ਹਨ। ਅਖ਼ੀਰ ਸੋਫ਼ੇ 'ਤੇ ਲੇਟ ਗਏ ਤੇ ਹੱਥ ਵਿਚਾਲੇ ਸ਼ਿੰਗਾਰ ਦੀ ਸੁਆਹ ਝੜ।
ਝਾੜ ਕੇ ਕਾਲ ਬੈੱਲ ਦਾ ਸਵਿੱਚ ਦਬਾਇਆ। ਝੱਟ ਵਰਦੀ ਵਾਲਾ ਚਪੜਾਸੀ ਸਲਾਮ ਕਰਕੇ ਬੂਹੇ ਵਿੱਚ ਆ ਖੜੋਤਾ। ਬਿਨਾਂ ਉਸ ਵੱਲ ਧਿਆਨ ਕੀਤਿਆਂ ਚੋਖਾ ਚਿਰ ਰਾਏ ਸਾਹਿਬ ਮੂੰਹ ਛੱਤ ਵੱਲ ਕਰਕੇ ਸ਼ਿੰਗਾਰ ਦੇ ਸੂਟੇ ਖਿੱਚਦੇ ਰਹੇ। ਫਿਰ ਉਸ ਵੱਲ ਮੁੜ ਕੇ ਬੋਲੇ, "ਮੈਨੇਜਰ ਕੋ ਬੁਲਾਓ।" ਮੈਨੇਜਰ ਸਾਹਿਬ ਹਾਜ਼ਰ ਹੋ ਗਏ। ਇਹ ਇੱਕ ਮਾੜੂਆ ਜਿਹਾ ਅਪਟੂਡੇਟ ਸਾਹਿਬ ਬਹਾਦਰ ਹੈ, ਜਿਸ ਦਾ ਕੱਦ ਲੰਬਾ, ਰੰਗ ਗੋਰਾ ਤੇ ਅੱਖਾਂ ਬਿਮਾਰ ਵਰਗੀਆਂ ਹਨ। ਉਸ ਦੀ ਸਲਾਮ ਦਾ ਉੱਤਰ ਦਿੱਤੇ ਬਿਨਾਂ ਹੀ ਦਿਲ ਭੜਕਾਊ ਵਾਲੀ ਆਵਾਜ਼ ਵਿੱਚ ਰਾਏ ਸਾਹਿਬ ਬੋਲੇ, "ਈਸ਼ਰਦਾਸ, ਤੂੰ ਕਿੰਨਾ ਲਾਪਰਵਾਹ ਆਦਮੀ ਹੈਂ। ਇੰਨਾ ਚਿਰ ਤੈਨੂੰ ਹੋ ਗਿਆ ਏ ਵਰਕਸ਼ਾਪ ਦੀ ਮੈਨੇਜਮੈਂਟ ਕਰਦਿਆਂ, ਅਜੇ ਤੱਕ ਸਮਝ ਨਹੀਂ ਆਈ ਤੈਨੂੰ?" ਡਰ ਨਾਲ ਮੈਨੇਜਰ ਦੇ ਸੋਤਰ ਸੁੱਕ ਗਏ, ਜ਼ਬਾਨ ਤਾਲੂ ਨਾਲ ਜਾ ਵੱਜੀ। ਉਸ ਵਿੱਚ ਇੰਨੀ ਹਿੰਮਤ ਵੀ ਨਾ ਰਹੀ ਕਿ ਆਪਣਾ ਕਸੂਰ ਪੁੱਛੇ। "ਜਨਾਬ, ਜਨਾਬ" ਕੇਵਲ ਇੰਨਾ ਹੀ ਕਹਿ ਸਕਿਆ ਸੀ ਕਿ ਦੂਸਰੀ ਵਾਰੀ ਰਾਏ ਸਾਹਿਬ ਦੀ ਜ਼ਬਾਨ ਬਿਜਲੀ ਹੋ ਕੇ ਕੜਕੀ, "ਜਨਾਬ ਉਬਾਨ ਕੁਛ ਨਹੀਂ, ਤੂੰ ਬਿਲਕੁਲ ਸੁਸਤ ਹੈਂ, ਤੈਨੂੰ ਮੈਂ ਕਿਹਾ ਸੀ।" ਕੀ ਕਿਹਾ ਸੀ, ਇਸ ਦਾ ਅਰਥ ਉਹ ਕੀ ਸਮਝਦਾ? ਉਹਨਾਂ ਵੱਲੋਂ ਹਰ ਰੋਜ਼, ਹਰ ਵੇਲੇ ਇੰਨਾ ਕੁਝ ਕਿਹਾ ਜਾਂਦਾ ਹੈ ਕਿ ਉਸ 'ਤੇ ਅਮਲ ਦਰਾਮਦ ਕਰਨਾ ਤਾਂ ਦੂਰ ਰਿਹਾ, ਸਾਰਾ ਕੁਝ ਚੇਤੇ ਰੱਖਣਾ ਵੀ ਸ਼ਾਇਦ ਇੱਕ ਕਾਰਿੰਦੇ ਲਈ ਮੁਸ਼ਕਿਲ ਹੋਵੇ। ਉਹ ਹੋਰ ਘਬਰਾਇਆ, ਕੰਬਦਾ-ਕੰਬਦਾ ਬੋਲਿਆ, "ਜਨਾਬ, ਮੈਂ, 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 ਮੈਂ।" ਬੱਸ 'ਮੈਂ' ਤੋਂ ਸਿਵਾ ਕੁਝ ਨਹੀਂ ਕਹਿੰਦਿਆਂ ਰਾਏ ਸਾਹਿਬ ਨੇ ਮੇਜ਼ ਉੱਤੇ ਮੁੱਕੀ ਮਾਰੀ। ਜਾਪਦਾ ਸੀ ਜਿਵੇਂ ਇਹ ਮੁੱਕੀ ਮੇਜ਼ 'ਤੇ ਨਹੀਂ, ਮੈਨੇਜਰ ਦੀਆਂ ਨਾਸਾਂ 'ਤੇ ਵੱਜੀ ਹੋਵੇ। ਡਰ ਦੇ ਨਾਲ ਹੀ ਉਸਨੂੰ ਗੁੱਸਾ ਵੀ ਆ ਗਿਆ। ਸ਼ਾਇਦ ਉਹ ਦਿਲ ਵਿੱਚ ਕਹਿ ਰਿਹਾ ਸੀ, ਕੁਝ ਮਰੇ ਵੀ ਤੇ ਉਸ ਦੀ ਮੁਸ਼ਕਿਲ ਹੱਲ ਹੋ ਗਈ। ਜਦ ਰਾਏ ਸਾਹਿਬ ਤੀਜੀ ਵਾਰ ਗਰਜੇ, "ਤੈਨੂੰ ਕਿਹਾ ਸੀ, ਸਾਰੀ ਪੜਤਾਲ ਕਰਕੇ ਦੱਸ ਕਿ ਪਿਛਲੀ ਤਿਮਾਹੀ ਦੀ ਆਮਦਨ ਨਾਲੋਂ ਖ਼ਰਚ ਵਿੱਚ ਕਈ ਹਜ਼ਾਰ ਦਾ ਵਾਧਾ ਕਿਉਂ ਰਿਹਾ? ਇਸ ਮੱਦ ਵਿੱਚ ਇੱਕਦਮ ਇੰਨੀ ਰਕਮ ਘਟ ਗਈ। ਕਿਉਂ ਨਹੀਂ ਇਸ ਦਾ ਇਲਾਜ ਸੋਚਿਆ ਜਾਂਦਾ? ਇਸ ਤਰ੍ਹਾਂ ਘਾਟਾ ਪੈਣ ਲੱਗਾ ਤਾਂ ਬਰਬਾਦ ਹੋ ਜਾਵਾਂਗੇ। ਕੌਣ ਹੈ ਜਿਹੜਾ ਲਗਾਤਾਰ ਇੰਨਾ ਘਾਟਾ ਬਰਦਾਸ਼ਤ ਕਰ ਸਕਦਾ ਹੈ?" ਰਾਏ ਸਾਹਿਬ ਬਰਸਾਤੀ ਨਾਲੇ ਵਾਂਗ ਵਹਿੰਦੇ ਗਏ। ਮੈਨੇਜਰ ਪਾਸੋਂ ਇਸ ਘਾਟੇ ਦਾ ਕਾਰਨ ਭੁੱਲਿਆ ਹੋਇਆ ਨਹੀਂ ਸੀ। ਉਹ ਜਾਣਦਾ ਸੀ ਕਿ ਰਾਏ ਸਾਹਿਬ ਦੇ ਪ੍ਰਾਈਵੇਟ ਖ਼ਰਚਾਂ ਉੱਤੇ ਕਿਸ ਤਰ੍ਹਾਂ ਨੋਟਾਂ ਦੇ ਬੰਡਲ ਫੂਕੇ ਜਾਂਦੇ ਹਨ। ਪਰ ਕੌਣ ਆਖੇ ਰਾਣੀਏ ਅੱਗਾ ਢੱਕ, ਉਸ ਦੀ ਕੀ ਮਜਾਲ ਸੀ ਕਿ ਅਜਿਹਾ ਇੱਕ ਵਾਰ ਵੀ ਵਾਕ ਜ਼ਬਾਨ 'ਤੇ ਲਿਆ ਸਕਦਾ। ਪਰ ਆਖ਼ਰ ਕੁਝ ਤਾਂ ਜਵਾਬ ਦੇਣਾ ਹੀ ਸੀ। ਬੋਲਿਆ, "ਜਨਾਬ, ਕਾਰਖ਼ਾਨੇ ਦੇ ਘਾਟੇ ਦਾ ਸਬੱਬ ਇਹ ਹੈ ਕਿ ਪਿਛਲੇ ਸਾਲ ਖ਼ਰੀਦ ਵੇਲੇ ਕਪਾਹ ਦਾ ਨਿਰਖ ਤੇਜ਼ ਸੀ, ਪਰ ਇੱਧਰ ਲੰਕਾਸ਼ਾਇਰ ਦੇ ਕੱਪੜੇ ਦੀ ਕਸਟਮ ਡਿਊਟੀ ਘਟ ਜਾਣ ਨਾਲ ਤੇ ਕੁਝ ਜਾਪਾਨੀ ਮਾਲ ਦੀ ਮਾਰਕੀਟ ਵਿੱਚ ਭਰਮਾਰ ਹੋ ਜਾਣ ਕਰਕੇ ਦੇਸੀ ਮਿੱਲਾਂ ਦੇ ਕੱਪੜੇ ਦਾ ਭਾਅ ਬਿਲਕੁਲ ਗਿਰ ਗਿਐ। ਤੇ ਵਿੱਚੋਂ ਹੀ ਰਾਏ ਸਾਹਿਬ ਸ਼ਿੰਗਾਰ ਦਾ ਧੂੰਆਂ ਬੁੱਲ੍ਹਾਂ ਵਿੱਚੋਂ ਮਹੀਨ ਕਰਕੇ ਛੱਡਦੇ ਹੋਏ ਬੋਲੇ, "ਗਿਰ ਗਿਐ? ਕਿਉਂ ਗਿਰ ਗਿਐ? ਇਸ ਦੀ ਕੋਈ ਵਜ੍ਹਾ ਹੋਣੀ ਚਾਹੀਦੀ ਐ।" ਹੁਣ ਆ ਕੇ ਵਿਚਾਰੇ ਮੈਨੇਜਰ ਨੂੰ ਮਾਲੂਮ ਹੋਇਆ ਕਿ ਉਸਦੀ ਸਾਰੀ ਗੱਲ ਕਰਨ ਦੇ ਦੌਰਾਨ ਵਿੱਚ ਰਾਏ ਸਾਹਿਬ ਦਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਸੀ ਤੇ ਕੇਵਲ ਉਹ ਛੇਕੜਲਾ ਸ਼ਬਦ ਹੀ ਸੁਣ ਸਕੇ, "ਗਿਰ ਗਿਐ। ਕੀ ਫੇਰ ਮੁੱਢੋਂ-ਸੁੱਢੋਂ ਮੁਹਾਰਨੀ ਸ਼ੁਰੂ ਕਰਾਂ?" ਮੈਨੇਜਰ ਇਹੋ ਸੋਚ ਰਿਹਾ ਸੀ ਕਿ ਰਾਏ ਸਾਹਿਬ ਫਿਰ ਭਬਕੇ। "ਮੰਨ ਲਿਆ ਕਿ ਕਾਰਖ਼ਾਨੇ ਦੀ ਆਮਦਨ ਵਿੱਚ ਹੀ ਖ਼ਸਾਰਾ ਰਿਹੈ, ਪਰ ਮਕਾਨਾਂ ਦੇ ਕਿਰਾਏ ਨੂੰ ਕੀ ਮਾਰ ਵਗੀ ਐ?" ਮੈਨੇਜਰ ਜ਼ਰਾ ਦਲੇਰੀ ਨਾਲ ਬੋਲਿਆ, "ਜਨਾਬ, ਕਾਰਖ਼ਾਨੇ ਵਿੱਚ ਤਾਂ ਘਾਟਾ ਬਰਾਏ ਨਾਮ ਈ ਨਜ਼ਰ ਆਉਂਦਾ ਏ।" "ਪਰ ਦਾ ਕੀ ਮਤਲਬ ਐ?" "ਕਾਰਖ਼ਾਨੇ ਵਿੱਚ ਵੀ ਘਾਟਾ ਨਹੀਂ, ਮਕਾਨਾਂ ਦਾ ਕਿਰਾਇਆ ਵੀ ਆਇਐ, ਫਿਰ ਘਾਟਾ ਪੈਣ ਦੀ ਵਜ੍ਹਾ?" "ਜਨਾਬ ਦੇ ਪ੍ਰਾਈਵੇਟ ਇਖ਼ਰਾਜਾਤ।" "ਕਿਆ? ਪ੍ਰਾਈਵੇਟ ਇਖ਼ਰਾਜਾਤ?" ਰਾਏ ਬੁਲਾਰ ਨੇ ਆਪਣੀ ਗੰਜੀ ਟੋਟਣੀ ਨੂੰ ਉਂਗਲ ਨਾਲ ਖੁਰਕਦਿਆਂ ਹੋਇਆਂ ਇਸ ਗੱਲ ਨੂੰ ਟਾਲਣ ਦੇ ਇਰਾਦੇ ਨਾਲ ਕਿਹਾ, "ਮੈਂ ਤੇਰੇ ਕੋਲੋਂ ਪ੍ਰਾਈਵੇਟ ਇਖ਼ਰਾਜਾਤ ਨਹੀਂ ਪੁੱਛ ਰਿਹਾ। ਮੈਨੂੰ ਦੱਸ, ਇਸ ਸਾਲ ਕੁੱਲ ਆਮਦਨੀ ਕਿੰਨੀ ਹੋਈ? ਖ਼ਾਸ ਕਰਕੇ ਮਕਾਨਾਂ ਦਾ ਕਿਰਾਇਆ ਕਿੰਨਾ ਵਸੂਲ ਹੋਇਆ?" "ਜਨਾਬ, ਕਿਰਾਏ ਵਾਲੇ ਮੁਨਸ਼ੀ ਪਾਸੋਂ ਸਾਰੀ ਡਿਟੇਲ ਲਿਆ ਕੇ ਹਾਜ਼ਰ ਕਰਦਾ ਹਾਂ।" "ਅੱਛਾ, ਲਿਆ ਜਲਦੀ।" ਮੈਨੇਜਰ ਸਲਾਮ ਕਰਕੇ ਝਟਪਟ ਮੁਨਸ਼ੀ ਵੱਲ ਦੌੜਿਆ। ਕੋਠੀ ਦੇ ਪਿਛਲੇ ਪਾਸੇ ਵਿੱਚ ਮੁਨਸ਼ੀ ਦਾ ਦਫ਼ਤਰ ਸੀ। ਈਸ਼ਰਦਾਸ ਇੱਕੋ ਸਾਹ ਵਿੱਚ ਉੱਥੇ ਪਹੁੰਚਿਆ। ਅੱਗੇ ਮੁਨਸ਼ੀ ਅਮੀਰ ਸਿੰਘ ਹੋਰੀਂ ਭੁੰਜੇ ਦਰੀ ਵਿਛਾਈ ਬੈਠੇ ਸਨ। ਉਹਨਾਂ ਦੇ ਅੱਗੇ ਇੱਕ ਸੰਦੂਕੜੀ-ਨੁਮਾ ਚੌਂਕੀ ਪਈ ਸੀ, ਜਿਸ ਉੱਤੇ ਕੁਝ ਪੁਰਾਣੀਆਂ ਵਹੀਆਂ ਤੇ ਕਾਗਜ਼-ਪੱਤਰ ਰੱਖੇ ਹੋਏ ਸਨ। ਉਹਨਾਂ ਵਿੱਚ ਸਿਰ ਵਾੜੀ ਸ਼ਾਇਦ ਕਿਸੇ ਹੋਟਲ ਦੀ ਗ਼ਲਤੀ ਨੂੰ ਦਰੁਸਤ ਕਰਨ ਲਈ ਮਗ਼ਜ਼ ਮਾਰੀ ਕਰ ਰਹੇ ਹਨ। ਮੁਨਸ਼ੀ ਅਮੀਰ ਸਿੰਘ ਰਾਏ ਸਾਹਿਬ ਦਾ ਬਹੁਤ ਪੁਰਾਣਾ, ਉਹਨਾਂ ਦੇ ਪਿਤਾ ਦੇ ਵੇਲੇ ਦਾ ਮੁਨਸ਼ੀ ਹੈ, ਜਿਸ ਦੀ ਉਮਰ 17 ਵਰ੍ਹਿਆਂ ਤੋਂ ਉੱਪਰ ਜਾਪਦੀ ਹੈ। ਉਸ ਦੇ ਜਬਾੜੇ ਲਗਭਗ ਦੰਦਾਂ ਤੋਂ ਖਾਲੀ ਹਨ, ਇਸੇ ਲਈ ਦੋਹਾਂ ਗੱਲ੍ਹਾਂ ਵਿੱਚ ਟੋਏ ਪੈ ਗਏ ਹਨ। ਅੱਖਾਂ ਉੱਤੇ ਇੱਕ ਪੁਰਾਣੀ ਕਿਸਮ ਦੀ ਐਨਕ ਲੱਗੀ ਹੋਈ ਹੈ, ਜਿਸ ਦੀ ਕਮਾਨੀ ਸਾਬਤ, ਪਰ ਦੂਸਰੀ ਦੇ ਥਾਂ ਇੱਕ ਮੋਟੇ ਧਾਗੇ ਨਾਲ ਕੰਮ ਸਾਰਿਆ ਹੋਇਆ ਹੈ, ਜਿਸ ਦਾ ਇੱਕ ਸਿਰਾ ਸ਼ੀਸ਼ੇ ਦੇ ਨਾਲ ਸਿਰੇ ਨਾਲ ਬੰਨ੍ਹ ਲਿਆ ਹੋਇਆ ਹੈ ਤੇ ਦੂਸਰਾ ਕੰਨਾਂ ਨਾਲ ਲਪੇਟਿਆ ਹੋਇਆ ਹੈ। ਮੁਨਸ਼ੀ ਹੋਰਾਂ ਦਾ ਐਨਕ ਲਾਉਣ ਦਾ ਢੰਗ ਵੀ ਕੁਝ ਨਿਰਾਲਾ ਹੈ। ਬਜਾਏ ਅਸਲੀ ਥਾਵੇਂ ਟਿਕਾਉਣ ਦੇ, ਐਨਕ ਨੂੰ ਨੱਕ ਦੀ ਘੋੜੀ ਦੇ ਸਿਰ ਕੋਲ ਟਿਕਾਉਂਦੇ ਹਨ। ਜਦੋਂ ਮੁੜ੍ਹਕਾ ਆਉਣ ਕਰਕੇ ਐਨਕ ਤਿਲਕਦੀ-ਤਿਲਕਦੀ ਉਸ ਦੀਆਂ ਮੁੱਛਾਂ 'ਤੇ ਆ ਡਿੱਗਦੀ ਹੈ ਤਾਂ ਸਹਿਜ ਨਾਲ ਚੁੱਕ ਕੇ ਫੇਰ ਥਾਂ ਸਿਰ ਰੱਖ ਦਿੰਦੇ ਹਨ। ਢਿੱਲੀ ਪਗੜੀ ਵਿੱਚ ਚਿੱਟੇ ਵਾਲਾਂ ਦੀਆਂ ਕੁਝ ਲਿਟਾਂ ਬਾਹਰ ਨਿਕਲੀਆਂ ਹੋਈਆਂ ਹਨ।
ਤੇ ਦਾੜ੍ਹੀ ਦੇ ਵਾਲ ਸਿਰਫ਼ ਠੋਡੀ ਉੱਪਰ ਹੀ ਕੁਝ ਥੋੜ੍ਹੇ ਜਿਹੇ ਉੱਗੇ ਹੋਏ ਹਨ, ਬਾਕੀ ਥਾਂ ਲਗਭਗ ਖਾਲੀ ਹੈ। ਗਲ ਵਾਲੀ ਕਮੀਜ਼ ਪੁਰਾਣੇ ਫੈਸ਼ਨ ਦੀ ਹੈ, ਜਿਸ ਦੇ ਬੀੜੇ ਮੋਢਿਆਂ 'ਤੇ ਹਨ। ਤੇੜ ਮੋਟੀ ਮਾਰਕੀਨ ਦਾ ਸਿੱਧਾ ਪਜਾਮਾ ਹੈ, ਜਿਸ ਦੇ ਗੋਡੇ ਬਹੁਤਾ ਬੈਠੇ ਰਹਿਣ ਕਰਕੇ ਬਾਹਰ ਨੂੰ ਨਿਕਲੇ ਰਹਿੰਦੇ ਹਨ ਤੇ ਪੌਂਚੇ ਗਿੱਟਿਆਂ ਤੋਂ ਇੰਨੇ ਉੱਤੇ ਚੜ੍ਹ ਗਏ ਹਨ ਕਿ ਅੱਧੀਆਂ ਕੁ ਪਿੰਨੀਆਂ ਵੀ ਨੰਗੀਆਂ ਹਨ। ਦੂਰੋਂ ਕਿਸੇ ਦੇ ਆਉਣ ਦਾ ਖੜਾਕ ਸੁਣ ਕੇ ਮੁਨਸ਼ੀ ਹੋਰਾਂ ਸਿਰ ਚੋਖਾ ਉੱਚਾ ਕਰਕੇ, ਭਰਵੱਟੇ ਉਤਾਂਹ ਨੂੰ ਤਾਣ ਕੇ, ਐਨਕ ਦੇ ਸ਼ੀਸ਼ਿਆਂ ਨੂੰ ਰਤਾ ਉਤਾਂਹ ਕਰਕੇ ਉਹਨਾਂ ਦੇ ਹੇਠੋਂ ਦੀ ਤੱਕਿਆ, ਕਿਉਂਕਿ ਸ਼ੀਸ਼ਿਆਂ ਵਿੱਚੋਂ ਉਹਨਾਂ ਨੂੰ ਦੂਰ ਦੀ ਚੀਜ਼ ਸਾਫ਼ ਦਿਖਾਈ ਨਹੀਂ ਦਿੰਦੀ। ਮੈਨੇਜਰ ਸਾਹਿਬ ਨੂੰ ਆਉਂਦਿਆਂ ਦੇਖ ਕੇ ਝੱਟ ਦੋਹਾਂ ਗੋਡਿਆਂ 'ਤੇ ਹੱਥ ਧਰ ਕੇ ਮੁਨਸ਼ੀ ਹੋਰੀਂ ਉੱਠ ਖੜੋਤੇ ਤੇ ਬਣਾਉਟੀ ਹਾਸਾ ਦੱਸਣ ਲਈ ਬੁੱਲ੍ਹ ਨੰਗੇ ਕਰਕੇ ਹੱਥ ਜੋੜ ਕੇ ਬੋਲੇ, "ਆਈਏ ਮਹਿਤਾ ਜੀ, ਤਸ਼ਰੀਫ਼ ਰੱਖੋ।" ਮੈਨੇਜਰ ਨੇ ਸੰਖੇਪ ਵਿੱਚ ਆਪਣਾ ਮਤਲਬ ਸਮਝਾਇਆ। ਸੁਣ ਕੇ ਮੁਨਸ਼ੀ ਹੋਰਾਂ ਕਾਹਲੇ-ਕਾਹਲੇ ਹੱਥ ਮਾਰਦੇ ਹੋਏ ਵਹੀਆਂ ਦੇ ਹੇਠ ਉੱਤੇ ਤੇ ਸੰਦੂਕੜੀ ਦੇ ਅੰਦਰ-ਬਾਹਰ ਕਾਗਜ਼-ਪੱਤਰ ਦੀ ਭਾਲ ਕਰਨ ਲੱਗੇ ਤੇ ਫੇਰ ਮਤਲਬ ਦੇ ਕੁਝ ਕਾਗਜ਼ ਤੇ ਇੱਕ ਵਹੀ ਕੱਛੇ ਮਾਰ ਕੇ ਮੈਨੇਜਰ ਦੇ ਨਾਲ ਤੁਰ ਪਏ। ਰਾਏ ਸਾਹਿਬ ਦੇ ਸਾਹਮਣੇ ਹਾਜ਼ਰ ਹੋ ਕੇ ਮੁਨਸ਼ੀ ਨੇ ਵੇਰਵਾ ਸੁਣਾਉਣਾ ਸ਼ੁਰੂ ਕਰ ਦਿੱਤਾ। ਜਦ ਰਾਏ ਸਾਹਿਬ ਨੇ ਸੁਣਿਆ ਕਿ ਹਵੇਲੀ ਦਾ ਕਿਰਾਇਆ ਅੱਧਿਓਂ ਵੀ ਘੱਟ ਉੱਗਰਦਾ ਹੈ ਤਾਂ ਗੁੱਸੇ ਨਾਲ ਉਹਨਾਂ ਦੇ ਬੁੱਲ੍ਹ ਕੰਬਣ ਲੱਗ ਪਏ। ਘੂਰ ਕੇ ਬੋਲੇ, "ਤੇ ਇਸ ਦੇ ਨਾ ਵਸੂਲ ਹੋਣ ਦੀ ਵਜ੍ਹਾ?" "ਸਰਕਾਰ, ਉਸ ਵਿੱਚ ਆਪਣੇ ਕਾਰਖ਼ਾਨੇ ਦੇ ਹੀ ਆਦਮੀ ਵੱਸਦੇ ਨੇ।" "ਤੇ ਮੈਂ ਪੁੱਛਨਾਂ ਵਾਂ, ਕਿਰਾਇਆ ਕਿਉਂ ਨਹੀਂ ਵਸੂਲ ਹੁੰਦਾ?" "ਸਰਕਾਰ, ਜਦੋਂ ਵੀ ਜਾਈਦਾ ਇਹ ਕਹਿ ਛੱਡਦੇ ਨੇ, ਸਾਨੂੰ 3 ਮਹੀਨਿਆਂ ਦੀ ਤਨਖ਼ਾਹ ਨਹੀਂ ਮਿਲੀ, ਕਿਰਾਇਆ ਕਿੱਥੋਂ ਦਈਏ?" ਮੂੰਹ ਵਿੱਚ ਉਂਗਲਾਂ ਪਾਈ ਕੁਝ ਚਿਰ ਸੋਚਣ ਤੋਂ ਬਾਅਦ ਰਾਏ ਸਾਹਿਬ ਬੋਲੇ, "ਕੈਸੀ ਬੇਹੂਦਗੀ ਹੈ! ਤਨਖ਼ਾਹਾਂ ਨਹੀਂ ਮਿਲੀਆਂ? ਕੌਣ ਕਹਿੰਦਾ ਹੈ ਨਹੀਂ ਮਿਲੀਆਂ? ਕਿਉਂ ਬਈ ਈਸ਼ਰਦਾਸ, ਤਨਖ਼ਾਹਾਂ ਨਹੀਂ ਮਿਲੀਆਂ?" "ਜਨਾਬ, ਬਾਕਾਇਦਾ ਤੌਰ 'ਤੇ ਭਾਵੇਂ ਨਹੀਂ ਦਿੱਤੀਆਂ ਗਈਆਂ, ਪਰ ਲੋੜ ਮੁਤਾਬਿਕ ਕਈਆਂ ਨੂੰ ਵੇਲੇ-ਕੁਵੇਲੇ ਪੇਸ਼ਗੀ ਖਾਤੇ ਕੁਝ ਰੁਪਏ ਦਿੱਤੇ ਜਾਂਦੇ ਰਹੇ ਨੇ। ਐਵੇਂ ਕੋਈ 2.5 ਮਹੀਨਿਆਂ ਦੀਆਂ ਭਾਵੇਂ ਬਾਕੀ ਹੋਣ। ਅਸਲ ਵਿੱਚ ਜਨਾਬ, ਇਹ ਸਾਰੀ ਸ਼ੈਤਾਨੀ ਉਸ ਬਦਮਾਸ਼ ਦੀ ਐ, ਜਿਹੜਾ ਹਰ ਵੇਲੇ ਵਰਕਰਾਂ ਨੂੰ ਚੁੱਕਦਾ ਰਹਿੰਦਾ ਹੈ। ਉਹ ਹੀ ਕਿਰਾਇਆ ਦੇਣ ਤੋਂ ਰੋਕਦਾ ਏ ਸਾਰਿਆਂ ਨੂੰ।" ਰਾਏ ਸਾਹਿਬ ਦੰਦ ਕਰੀਚਦੇ ਹੋਏ ਆਪਣੇ ਆਪ ਨਾਲ ਬੋਲੇ, "ਮੈਂ ਸਮਝ ਲਵਾਂਗਾ ਉਸ ਬਦਮਾਸ਼ ਨੂੰ। 2 ਸਾਲਾਂ ਤੋਂ ਇਹ ਮੇਰੇ ਮੂੰਹ ਆ ਰਿਹਾ ਹੈ। ਇਸ ਦੇ ਘਮੰਡ ਨੂੰ ਐਤਕੀਂ ਚੰਗੀ ਤਰ੍ਹਾਂ ਚੂਰ ਕਰਾਂਗਾ। ਇਸ ਦਾ ਖ਼ਿਆਲ ਹੋਵੇਗਾ ਕਿ ਹੁਣ ਵੀ ਮੇਰੇ ਉੱਤੇ ਰੋਅਬ ਪਾ ਲਵੇਗਾ, ਪਰ ਉਹ ਵੇਲਾ ਹੋਰ ਈ ਸੀ। ਅੱਛਾ, ਉਸ ਨੂੰ ਕੰਮ ਤੋਂ ਅਲਵਿਦਾ ਕਹਿ ਦਿੱਤਾ ਗਿਆ?" "ਜੀ ਜਨਾਬ।" "ਤੇ ਬਾਕੀ ਉਸ ਦੇ ਸਾਥੀਆਂ ਨੂੰ?" "ਉਹਨਾਂ ਬਾਬਤ ਜਨਾਬ ਨੇ ਫ਼ਰਮਾਇਆ ਸੀ ਕਿ ਅਜੇ ਜਲਦੀ ਨਾ ਕੀਤੀ ਜਾਵੇ ਮਤਾ ਠੀਕ ਹੈ, ਅੱਛਾ ਮੁਨਸ਼ੀ ਜੀ, ਤੁਸੀਂ ਜਾਓ ਤੇ ਹਵੇਲੀ ਦਾ ਬਕਾਇਆ ਜਲਦੀ ਤੋਂ ਜਲਦੀ ਵਸੂਲ ਕਰੋ। ਜਿਹੜਾ ਇਨਕਾਰ ਕਰੇ ਉਸ ਦੀ ਫ਼ੌਰਨ ਰਿਪੋਰਟ ਕਰੋ। ਬਹੁਤ ਅੱਛਾ ਸਰਕਾਰ, ਕਹਿ ਕੇ ਤੇ ਸਲਾਮ ਕਰਕੇ ਮੁਨਸ਼ੀ ਹੋਰੀਂ ਤੁਰਦੇ ਬਣੇ। ਅੱਛਾ। ਰਾਏ ਸਾਹਿਬ ਸੋਫ਼ੇ ਤੋਂ ਉੱਠ ਕੇ ਆਰਾਮ ਕੁਰਸੀ 'ਤੇ ਜਾ ਲੇਟੇ। ਦੋਵੇਂ ਬਾਹਾਂ ਪਿਛਾਂਹ ਨੂੰ ਫੈਲਾ ਕੇ ਮੈਨੇਜਰ ਨੂੰ ਕਹਿਣ ਲੱਗੇ, ਤੇਰਾ ਕੀ ਖ਼ਿਆਲ ਐ, ਕੋਈ ਗੜਬੜ ਤਾਂ ਨਹੀਂ ਹੋਵੇਗੀ ਸ਼ੰਕਰ ਨੂੰ ਹਟਾਉਣ ਕਰਕੇ? ਨਹੀਂ ਜਨਾਬ, ਬਿਲਕੁਲ ਕੋਈ ਅੰਦੇਸ਼ਾ ਨਹੀਂ। ਉਸ ਦੇ ਕਈ ਪੁਰਾਣੇ ਸਾਥੀ ਸਾਡੀ ਮਦਦ 'ਤੇ ਨੇ। ਵੈਸੇ ਜੇ ਤਨਖ਼ਾਹਾਂ ਦਾ ਕੰਮ ਰੁਕ ਜਾਂਦਾ ਤਾਂ ਚੰਗਾ ਸੀ, ਕਿਉਂਕਿ ਇਸ ਨਾਲ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਬਹਾਨਾ ਮਿਲ ਸਕਦਾ ਹੈ। ਤਾਂ ਤੇਰਾ ਕੀ ਖ਼ਿਆਲ ਐ, ਮੈਂ ਉਹਨਾਂ ਅੱਗੇ ਝੁਕ ਜਾਵਾਂ? ਝੁਕਣਾ ਜਨਾਬ ਬਿਲਕੁਲ ਨਹੀਂ ਚਾਹੀਦਾ। ਇਸ ਵੇਲੇ ਤਨਖ਼ਾਹ ਹਰਗਿਜ਼ ਨਹੀਂ ਦਿੱਤੀ ਜਾ ਸਕਦੀ। ਨਾਲੇ ਰੁਪਿਆ ਵੀ ਤਾਂ ਹੱਥ ਵਿੱਚ ਨਹੀਂ ਅਜੇ। ਠੀਕ ਐ ਜਨਾਬ, ਇਸ ਵੇਲੇ ਤਨਖ਼ਾਹ ਦੇਣੀ ਬੜੀ ਖ਼ਤਰਨਾਕ ਸਾਬਤ ਹੋਵੇਗੀ। ਰਾਏ ਸਾਹਿਬ ਚੋਖਾ ਚਿਰ ਕਿਸੇ ਡੂੰਘੀ ਸੋਚ ਵਿੱਚ ਡੁੱਬੇ ਰਹੇ। ਅਖ਼ੀਰ ਕਿਸੇ ਸਿੱਟੇ 'ਤੇ ਅੱਪੜ ਕੇ ਬੋਲੇ, ਮੈਨੂੰ ਖ਼ਤਰਾ ਏ ਸ਼ੰਕਰ ਜ਼ਰੂਰ ਕੋਈ ਨਾ ਕੋਈ ਫਿਤਨਾ ਬਰਪਾ ਕਰੇਗਾ। ਜਨਾਬ, ਮੇਰਾ ਵੀ ਇਹੋ ਖ਼ਿਆਲ ਐ। ਤਾਂ ਉਸ ਨੂੰ ਝਟਪਟ ਹਵੇਲੀ 'ਚੋਂ ਕੱਢ ਦੇਣਾ ਚਾਹੀਦਾ ਐ। ਪਰ ਜਨਾਬ, ਹਵੇਲੀ ਦੇ ਮਜ਼ਦੂਰ ਉਸ ਦੀ ਕਾਫ਼ੀ ਇੱਜ਼ਤ ਕਰਦੇ ਨੇ। ਸ਼ੰਕਰ ਨੂੰ ਕੱਢਣ ਨਾਲ ਜ਼ਰੂਰ ਉਸ ਵਿੱਚ ਗੜਬੜੀ ਮੱਚ ਜਾਵੇਗੀ। ਗੜਬੜੀ ਮੱਚ ਜਾਵੇਗੀ? ਉਹ ਕੋਈ ਖ਼ੁਦਾ ਨੇ? ਮੈਂ ਇੱਕ-ਇੱਕ ਦੀਆਂ ਨਾਸਾਂ ਬੰਦ ਕਰ ਦਿਆਂਗਾ। ਉਹਨਾਂ ਦੀ ਜੁਰਅਤ ਕੀ ਐ? ਉਹ ਹੈ ਕੀ ਚੀਜ਼ ਨੇ? ਕਹਿੰਦੇ-ਕਹਿੰਦੇ ਰਾਏ ਸਾਹਿਬ ਹੱਫਣ ਲੱਗ ਪਏ। ਮੱਥੇ 'ਤੇ ਤਰੇਲੀਆਂ ਆਉਣ ਲੱਗੀਆਂ, ਸਾਹ ਚੜ੍ਹ ਗਿਆ। ਆਰਾਮ ਕੁਰਸੀ ਤੋਂ ਉੱਠ ਕੇ ਬੇਚੈਨੀ ਨਾਲ ਕਮਰੇ ਵਿੱਚ ਟਹਿਲਣ ਲੱਗੇ। ਮੈਨੇਜਰ ਬੋਲਿਆ, ਜਨਾਬ, ਸਾਨੂੰ ਉਹਨਾਂ ਦੀ ਬਿਲਕੁਲ ਪਰਵਾਹ ਨਹੀਂ ਕਰਨੀ ਚਾਹੀਦੀ। ਸ਼ੰਕਰ ਨੂੰ ਹਵੇਲੀ 'ਚੋਂ ਕੱਢਣਾ ਹੀ ਪਵੇਗਾ। ਉਹਨਾਂ ਲੋਕਾਂ ਦੀ ਜੁਰਅਤ ਕੀ ਹੈ? ਉਹ ਹੈ ਕੀ ਚੀਜ਼? ਅੱਜ ਹੀ ਉਸ ਨੂੰ ਕੱਢ ਦਿੱਤਾ ਜਾਵੇ। ਤਾਂ ਅੱਜ ਹੀ। ਮੈਂ ਆਪੇ ਸਮਝ ਲਵਾਂਗਾ। ਬੱਸ ਮੇਰੇ ਹੁਕਮ ਦੀ ਜਲਦੀ ਤਾਮੀਲ ਹੋਣੀ ਚਾਹੀਦੀ ਐ। ਜਾਓ। ਪਰ ਜਨਾਬ, ਦੂਸਰੇ ਕਿਰਾਏਦਾਰਾਂ? ਜੇ ਉਹ ਜ਼ਰਾ ਵੀ ਪੰਜ-ਤਿੰਨ ਕਰਨ, ਰਾਏ ਸਾਹਿਬ ਨੇ ਗ਼ਜ਼ਬ ਭਰੀ ਆਵਾਜ਼ ਵਿੱਚ ਕਿਹਾ, ਤਾਂ ਸਭ ਨੂੰ ਕੱਢ ਦਿਓ। ਹਵੇਲੀ ਬਿਲਕੁਲ ਖਾਲੀ ਕਰਾ ਲਓ। ਪਰ ਇਉਂ ਕਰੀਂ, ਹਵੇਲੀ ਖਾਲੀ ਕਰਾਉਣ ਤੋਂ ਪਹਿਲਾਂ ਉਹਨਾਂ 40 ਨੂੰ ਡਿਸਮਿਸ ਕਰ ਦੇਣਾ ਜ਼ਰੂਰੀ ਹੈ, ਤਾਂ ਕਿ ਉਹ ਕੰਮ 'ਤੇ ਜਾ ਕੇ ਦੂਸਰਿਆਂ ਨੂੰ ਵਰਗ਼ਲਾਉਣ ਦੀ ਕੋਸ਼ਿਸ਼ ਨਾ ਕਰਨ। ਮੇਰਾ ਵੀ ਇਹੋ ਮਤਲਬ ਸੀ ਜਨਾਬ। ਬੱਸ ਠੀਕ ਹੈ। ਹਵੇਲੀ ਵਾਲਿਆਂ ਤੋਂ ਬਗ਼ੈਰ ਕੋਈ ਵੀ ਸ਼ੰਕਰ ਦੀ ਮਦਦ ਨਹੀਂ ਕਰੇਗਾ। ਬਾਕੀ ਸਾਡੇ ਸਾਰਾ ਸਾਥ ਦੇਣਗੇ। ਤੇਰਾ ਕੀ ਖ਼ਿਆਲ ਐ? ਠੀਕ ਐ ਜਨਾਬ, ਬਾਕੀ ਸਭ ਸਾਡੇ ਨਾਲ ਨੇ। ਜਾਓ, ਇਸੇ ਤਰ੍ਹਾਂ ਕਰੋ। ਉਸ ਨੂੰ ਸਰਵਿਸ ਬਾਰੇ 2 ਹਫ਼ਤੇ ਦਾ ਨੋਟਿਸ ਦਿੱਤਾ ਜਾਵੇ ਜਨਾਬ। ਨਹੀਂ ਨਹੀਂ, ਇੱਕਦਮ ਡਿਸਮਿਸ ਹੀ, ਸ਼ੰਕਰ ਵਾਂਗ ਹੀ। ਪਰ ਜਨਾਬ, ਜੇ ਉਹਨਾਂ ਨੇ ਤਨਖ਼ਾਹ ਦਾ ਮੁਤਾਲਬਾ ਕੀਤਾ?
ਤਨਖ਼ਾਹ ਦਾ ਮੁਤਾਲਬਾ?" ਉਂਗਲਾਂ ਮਰੋੜਦਿਆਂ ਰਾਏ ਸਾਹਿਬ ਨੇ ਕਿਹਾ, "ਮੈਂ ਉਹਨਾਂ ਨਮਕ-ਹਰਾਮਾਂ ਨੂੰ ਫ਼ਿਲਹਾਲ ਇੱਕ ਕੌਡੀ ਵੀ ਨਹੀਂ ਦਿਆਂਗਾ। ਜੋ ਉਹਨਾਂ ਦਾ ਜ਼ੋਰ ਲੱਗਦਾ ਏ ਲਾ ਲੈਣ। ਵੇਖ ਲਵਾਂਗਾ ਕਿੰਨੇ ਕੁ ਪਾਣੀ ਵਿੱਚ ਨੇ ਉਹ, ਤੇ ਨਾਲੇ ਉਹਨਾਂ ਦੇ ਲੀਡਰ ਦੀ ਬਹਾਦਰੀ ਵੀ ਵੇਖ ਲਵਾਂਗਾ।" "ਜਨਾਬ ਬਿਲਕੁਲ ਠੀਕ ਫ਼ਰਮਾਉਂਦੇ ਨੇ। ਤਨਖ਼ਾਹ ਮੰਗਣ ਦਾ ਉਹਨਾਂ ਦਾ ਹੱਕ ਈ ਕੋਈ ਨਹੀਂ। ਇੱਕ ਕੌਡੀ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਨੂੰ। ਇੱਕ ਗੱਲ ਹੋਰ ਵੀ ਮੈਂ ਸਮਝਦਾ ਹਾਂ, ਸ਼ੰਕਰ ਜਦ ਤੀਕ ਖੁੱਲ੍ਹਾ ਫਿਰਦਾ ਏ, ਆਰਾਮ ਨਾਲ ਨਹੀਂ ਬੈਠੇਗਾ। ਮੈਂ ਸੋਚ ਰਿਹਾ ਹਾਂ ਇਸ ਦਾ ਇਲਾਜ। ਇਹ ਕੰਡਾ ਹਮੇਸ਼ਾ ਲਈ ਕੱਢਣਾ ਹੋਵੇਗਾ।" "ਠੀਕ ਏ ਜਨਾਬ, ਹਮੇਸ਼ਾ ਲਈ ਕੱਢਣਾ ਹੋਵੇਗਾ।" ਕਹਿ ਕੇ ਮੈਨੇਜਰ ਹੋਰੀਂ ਵਿਦਾ ਹੋਏ। ਰਾਏ ਸਾਹਿਬ ਉਸੇ ਤਰ੍ਹਾਂ ਕਾਹਲੇ-ਕਾਹਲੇ ਕਦਮੀਂ ਕਮਰੇ ਵਿੱਚ ਟਹਿਲਣ ਲੱਗੇ। ਉਹਨਾਂ ਦੀ ਰਗ-ਰਗ ਵਿੱਚੋਂ ਇਸ ਵੇਲੇ ਗੁੱਸੇ ਦੀਆਂ ਲਾਰਾਂ ਟਪਕ ਰਹੀਆਂ ਸਨ। ਕਿਸੇ-ਕਿਸੇ ਵੇਲੇ ਕਿਸੇ ਖ਼ਤਰੇ ਦੀ ਸੰਭਾਵਨਾ ਨਾਲ ਦਿਲ ਦੀ ਧੜਕਣ ਵੀ ਸ਼ੁਰੂ ਹੋ ਜਾਂਦੀ ਸੀ। ਕਾਰਖ਼ਾਨੇ ਦਾ ਘੁੱਗੂ ਵੱਜਿਆ। ਮਜ਼ਦੂਰਾਂ ਦੀਆਂ ਕਤਾਰਾਂ ਵਾਹੋ-ਦਾਹੀ ਕਾਰਖ਼ਾਨੇ ਵੱਲੋਂ ਨੱਠਣੀਆਂ ਸ਼ੁਰੂ ਹੋ ਗਈਆਂ। ਇਮਾਰਤ ਦੇ ਨੇੜੇ ਪਹੁੰਚ ਕੇ ਵੱਡੇ ਦਰਵਾਜ਼ੇ ਦੇ ਨੋਟਿਸ ਬੋਰਡ ਉੱਤੇ ਇੱਕ ਚਿੱਟਾ ਕਾਗਜ਼ ਚਮਕਦਾ ਸਭ ਨੂੰ ਦਿਸਿਆ। ਪਹਿਲਾਂ ਤੋਂ ਹੀ ਕਈਆਂ ਦੇ ਦਿਲਾਂ ਵਿੱਚ ਕਿਸੇ ਨਵੀਂ ਹੋਣੀ ਦੀ ਸੰਭਾਵਨਾ ਸੀ। ਕਈਆਂ ਦਿਨਾਂ ਤੋਂ ਛਾਂਟੀ ਦੀ ਅਫ਼ਵਾਹ ਉੱਡ ਰਹੀ ਸੀ। ਹਰ ਕਿਸੇ ਨੂੰ ਆਪੋ-ਆਪਣੀ ਰੋਜ਼ੀ ਖੁੱਸ ਜਾਣ ਦਾ ਧੁੜਕੂ ਲੱਗਿਆ ਹੋਇਆ ਸੀ। ਇਸ ਤੋਂ ਛੁੱਟ ਸ਼ੰਕਰ ਦੇ ਹਟਾਏ ਜਾਣ ਨੇ ਹੋਰ ਵੀ ਤੌਖ਼ਲਾ ਪੈਦਾ ਕਰ ਦਿੱਤਾ ਹੋਇਆ ਸੀ। ਦਰਵਾਜ਼ੇ ਅੱਗੇ ਮਜ਼ਦੂਰਾਂ ਦੀ ਭੀੜ ਇਕੱਠੀ ਹੋ ਗਈ। ਕੱਢੇ ਜਾਣ ਵਾਲਿਆਂ ਦੀ ਲਿਸਟ ਉੱਤੇ ਸਭ ਤੋਂ ਸਹਿਮ ਭਰੀਆਂ ਅੱਖਾਂ ਗੱਡੀਆਂ ਹੋਈਆਂ ਸਨ। ਮਜ਼ਦੂਰ ਵਿਚਾਰੇ ਇੱਧਰ-ਉੱਧਰ ਕਿਸੇ ਪੜ੍ਹੇ ਹੋਏ ਦੀ ਭਾਲ ਵਿੱਚ ਅੱਡੀਆਂ ਚੁੱਕ-ਚੁੱਕ ਕੇ ਵੇਖਦੇ ਸਨ। ਅਖ਼ੀਰ ਇੱਕ ਨੇ ਨੋਟਿਸ ਦਾ ਮਜ਼ਮੂਨ ਉੱਚੀ-ਉੱਚੀ ਪੜ੍ਹ ਕੇ ਸੁਣਾਉਣਾ ਸ਼ੁਰੂ ਕਰ ਦਿੱਤਾ ਤੇ ਇਸੇ ਪੜ੍ਹਨ ਵਾਲੇ ਦਾ ਨਾਂ ਕੱਢੇ ਜਾਣ ਵਾਲਿਆਂ ਦੀ ਲਿਸਟ 'ਤੇ ਪਹਿਲੇ ਨੰਬਰ ਉੱਤੇ ਸੀ। ਇਹ ਸੀ ਸ਼ੰਕਰ। ਕੁੱਲ 40 ਆਦਮੀਆਂ ਦੀ ਲਿਸਟ ਸੀ। ਰਾਏ ਸਾਹਿਬ ਦੀ ਹਵੇਲੀ ਦੇ ਕੁੱਲ ਕਿਰਾਏਦਾਰ। ਸ਼ੰਕਰ ਨੂੰ ਤਾਂ ਆਪਣੀ ਬਾਬਤ ਪਹਿਲਾਂ ਤੋਂ ਹੀ ਹੁਕਮ ਮਿਲ ਚੁੱਕਾ ਸੀ, ਪਰ ਦੂਸਰੇ ਕਈ, ਜਿਨ੍ਹਾਂ ਨੂੰ ਨੌਕਰੀ ਛੁੱਟਣ ਦਾ ਖ਼ਿਆਲ ਤੱਕ ਨਹੀਂ ਸੀ, ਆਪੋ-ਆਪਣੇ ਨਾਮ ਸੁਣਦਿਆਂ ਹੀ ਉਹਨਾਂ ਦੇ ਮੂੰਹ ਬੱਗੇ ਹੋ ਗਏ। ਅੱਖਾਂ ਅੱਗੇ ਹਨੇਰਾ ਛਾ ਗਿਆ। ਪੈਰਾਂ ਹੇਠੋਂ ਜ਼ਮੀਨ ਉਲਟਦੀ ਜਾਪਣ ਲੱਗੀ। ਕਾਰਖ਼ਾਨੇ ਵਿੱਚ ਕੁੱਲ 40 ਕੁ ਸੌ ਆਦਮੀ ਕੰਮ ਕਰਦੇ ਸਨ। ਸਭਨਾਂ ਦੇ ਦਿਲਾਂ 'ਤੇ ਸਹਿਮ ਛਾਇਆ ਹੋਇਆ ਸੀ। ਕਾਰਖ਼ਾਨੇ ਦਾ ਗੇਟ ਖੁੱਲ੍ਹਿਆ। ਸਭ ਹੌਲੀ-ਹੌਲੀ ਬੇਦਿਲੀ ਜਿਹੇ ਇੱਕ ਦੂਜੇ ਦੀਆਂ ਨਜ਼ਰਾਂ ਤੋਂ ਆਪਣੇ ਆਪ ਨੂੰ ਲੁਕਾਉਂਦੇ ਹੋਏ ਅੰਦਰ ਵੱਲ ਦਾਖ਼ਲ ਹੋਣੇ ਸ਼ੁਰੂ ਹੋਏ। ਸਾਰੀ ਭੀੜ ਅੰਦਰ ਲੰਘ ਗਈ ਤੇ ਬਾਹਰ ਰਹਿ ਗਏ ਸਿਰਫ਼ ਤਿੰਨ ਕੁ ਦਰਜਨ ਆਦਮੀ। ਕਾਰਖ਼ਾਨੇ ਦੀ ਚਿਮਨੀ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਮਸ਼ੀਨਾਂ ਦੀ ਖਟ-ਖਟ ਸੁਣਾਈ ਦੇਣ ਲੱਗੀ।
ਬਾਹਰਲੇ ਆਦਮੀ ਜਿਉਂ ਦੇ ਤਿਉਂ ਖੜ੍ਹੇ ਨਿਰਾਸ਼ ਨਜ਼ਰ ਨਾਲ ਇੱਕ ਦੂਜੇ ਵੱਲ ਤੱਕ ਰਹੇ ਸਨ। ਅਖ਼ੀਰ ਸ਼ੰਕਰ ਨੇ ਹੀ ਇਸ ਖ਼ਾਮੋਸ਼ੀ ਨੂੰ ਤੋੜਦਿਆਂ ਉਹਨਾਂ ਨੂੰ ਸੰਬੋਧਨ ਕੀਤਾ, "ਭਰਾਵੋ, ਕਿਉਂ ਖੜ੍ਹੇ ਹੋ? ਚਲੋ ਚੱਲੀਏ, ਇੱਥੇ ਹੁਣ ਸਾਡਾ ਕੀ ਕੰਮ?" ਪਰ ਖੜ੍ਹੇ ਰਹਿਣ ਦਾ ਮਤਲਬ ਕਿਸੇ ਪਾਸੋਂ ਵੀ ਗੁੱਝਾ ਨਹੀਂ ਸੀ। ਸਾਰਿਆਂ ਦੇ ਦਿਲ ਇੱਕੋ ਸੁਰ-ਤਾਲ ਵਿੱਚ ਅਲਾਪ ਰਹੇ ਸਨ। ਤੇ 3 ਮਹੀਨਿਆਂ ਦੀ ਤਨਖ਼ਾਹ? ਭਾਵੇਂ ਨੌਕਰੀ ਛੁੱਟਣ ਦੀ ਮੁਸੀਬਤ ਨੂੰ ਇਹ ਤਨਖ਼ਾਹ ਘਟਾ ਨਹੀਂ ਸੀ ਸਕਦੀ, ਤਾਂ ਵੀ ਡੁੱਬਦੇ ਨੂੰ ਤੀਲੇ ਦਾ ਆਸਰਾ ਖਾਤਰ ਮਾਤਰ ਤਾਂ ਸੀ। "ਤਿੰਨਾਂ ਦੀ ਨਹੀਂ, ਸਾਢੇ 3 ਮਹੀਨਿਆਂ ਦੀ," ਸ਼ੰਕਰ ਬੋਲਿਆ, "ਕਿਉਂਕਿ ਸਾਨੂੰ ਜਦਕਿ 15 ਦਿਨਾਂ ਦਾ ਨੋਟਿਸ ਦੇਣ ਦੀ ਥਾਂ ਇੱਕਦਮ ਹਟਾਇਆ ਗਿਆ ਹੈ, ਤਾਂ ਅਸੀਂ ਇਹਨਾਂ 15 ਦਿਨਾਂ ਦੀ ਤਨਖ਼ਾਹ ਲੈਣ ਦੇ ਵੀ ਹੱਕਦਾਰ ਹਾਂ। ਚਲੋ ਮੈਨੇਜਰ ਪਾਸ ਚਲੋ।" ਸਾਰਿਆਂ ਨੇ ਬੇਦਿਲੀ ਜਿਹੀ ਨਾਲ ਕਿਹਾ, ਕਿਉਂਕਿ ਇਸ ਵੇਲੇ ਉਹਨਾਂ ਦੇ ਸਾਹਮਣੇ ਤਨਖ਼ਾਹ ਨਾਲੋਂ ਵੀ ਆਪਣੇ ਭਵਿੱਖ ਦੀ ਚਿੰਤਾ ਸੀ। ਸਾਰੇ ਰਵਾ-ਰਵੀ ਸ਼ੰਕਰ ਦੇ ਮਗਰ ਹੋ ਕੇ ਅੰਦਰ ਲੰਘ ਗਏ। ਜਦ ਉਹ ਮਜ਼ਦੂਰ ਦੇ ਅੱਗੇ ਪਿੱਛੋਂ ਦੀ ਲੰਘ ਰਹੇ ਸਨ, ਤਾਂ ਸਾਰਿਆਂ ਦਾ ਧਿਆਨ ਇੱਕ ਘੜੀ ਲਈ ਕੰਮ ਵੱਲੋਂ ਹਟ ਕੇ ਉਹਨਾਂ ਵੱਲ ਖਿੱਚਿਆ ਗਿਆ। ਉਹਨਾਂ ਦੇ ਨਿਰਾਸ਼ ਚਿਹਰਿਆਂ ਅਤੇ ਸਿੱਲ੍ਹੀ ਤੋਰ ਨੂੰ ਵੇਖ ਕੇ ਕਈਆਂ ਨੇ ਹਉਕੇ ਭਰੇ। ਹੁਣ ਸਾਰੇ ਜਣੇ ਮੈਨੇਜਰ ਦੇ ਕਮਰੇ ਅੱਗੇ ਸਨ। ਹੱਥ ਵਿੱਚੋਂ ਕਲਮ ਰੱਖ ਮੈਨੇਜਰ ਸਾਹਿਬ ਸ਼ੰਕਰ ਵੱਲ ਖ਼ੂਨੀ ਅੱਖਾਂ ਨਾਲ ਤੱਕਦੇ ਹੋਏ ਬੋਲੇ, "ਮਾਲੂਮ ਹੁੰਦੈ ਤੇਰਾ ਦਿਮਾਗ਼ ਅਜੇ ਦਰੁਸਤ ਨਹੀਂ ਹੋਇਆ। ਮਾਲਕਾਂ ਨੂੰ ਤੰਗ ਕਰਨ ਦਾ ਤੂੰਈਓਂ ਠੇਕਾ ਲਿਆ ਹੋਇਆ ਐ। ਕਿੱਧਰ ਲਿਆਇਆ ਏਂ ਇਸ ਧਾੜ ਨੂੰ?" "ਗ਼ਰੀਬ ਪਰਿਵਾਰ," ਉਸ ਨੇ ਆਜਾਜ਼ੀ ਨਾਲ ਕਿਹਾ। "ਅਸੀਂ ਸਾਰੇ ਗ਼ਰੀਬ ਤੇ ਬਾਲ-ਬੱਚੇਦਾਰ ਹਾਂ। ਅਸੀਂ ਬੇਦੋਸ਼ ਮਾਰੇ ਜਾ ਰਹੇ ਹਾਂ। ਸਾਡਾ—" ਵਿੱਚੋਂ ਹੀ ਮੈਨੇਜਰ ਕੜਕ ਕੇ ਬੋਲਿਆ, "ਇਹ ਸਭ ਤੇਰੀਆਂ ਈ ਕਾਰਸਤਾਨੀਆਂ ਦਾ ਨਤੀਜਾ ਹੈ, ਜਿਹੜਾ ਹਰ ਰੋਜ਼ ਕੋਈ ਫਿਤਨਾ ਬਰਪਾ ਕਰ ਰੱਖਦਾ ਏਂ। ਇਹਨਾਂ ਸਾਰਿਆਂ ਨੂੰ ਕਹਿ ਤੇਰੀ ਜਾਨ ਨੂੰ ਰੋਣ ਬੈਠ ਕੇ।" ਮੈਨੇਜਰ ਦੀਆਂ ਇਹ ਜ਼ਹਿਰ ਬੁਝੀਆਂ ਗੱਲਾਂ ਸੁਣ ਕੇ ਸ਼ੰਕਰ ਦਾ ਦਿਲ ਤੜਫ਼ ਉੱਠਿਆ। ਉਸ ਦੇ ਹੋਂਠ ਗੁੱਸੇ ਨਾਲ ਕੰਬਣ ਲੱਗ ਪਏ। ਇਹੋ ਹਾਲ ਉਸ ਦੇ ਸਾਥੀਆਂ ਦਾ ਸੀ। ਜਦ ਸ਼ੰਕਰ ਨੇ ਵੇਖਿਆ ਕਿ ਇਹਨਾਂ ਤਿਲਾਂ ਵਿੱਚ ਤੇਲ ਨਹੀਂ, ਨਾਲ ਹੀ ਉਸ ਨੂੰ ਆਪਣੇ ਸਾਥੀਆਂ ਦੇ ਭੜਕ ਉੱਠਣ ਦੀ ਵੀ ਸੰਭਾਵਨਾ ਹੋਈ, ਤਾਂ ਉਹ ਫੇਰ ਬੋਲਿਆ, "ਮੈਨੇਜਰ ਸਾਹਿਬ, ਜੋ ਤੁਸਾਂ ਕੀਤਾ ਹੈ, ਸਾਡਾ ਕੋਈ ਜ਼ੋਰ ਨਹੀਂ, ਪਰ ਸਾਡੀਆਂ ਤਨਖ਼ਾਹਾਂ ਤਾਂ ਮਿਲ ਜਾਣੀਆਂ ਚਾਹੀਦੀਆਂ ਨੇ। ਬੇਰੁਜ਼ਗਾਰੀ ਦੀ ਹਾਲਤ ਵਿੱਚ 4 ਦਿਨ ਬਾਲ-ਬੱਚੇ ਦਾ ਢਿੱਡ ਤਾਂ ਭਰ ਸਕੀਏ।" "ਤਨਖ਼ਾਹ ਮਿਲ ਜਾਏਗੀ। ਰਾਏ ਸਾਹਿਬ ਦੀ ਮਨਜ਼ੂਰੀ ਆਉਣ 'ਤੇ ਤੁਹਾਨੂੰ ਸੱਦਿਆ ਜਾਵੇਗਾ। ਜਾਓ।" ਕਹਿ ਕੇ ਮੈਨੇਜਰ ਮੁੜ ਆਪਣੇ ਕਾਗਜ਼ਾਂ-ਪੱਤਰਾਂ ਵਿੱਚ ਰੁੱਝ ਗਿਆ। ਪਰ ਚਲੇ ਜਾਣ ਦਾ ਹੁਕਮ ਹੋਣ 'ਤੇ ਵੀ ਉਹਨਾਂ ਵਿੱਚੋਂ ਕਿਸੇ ਦਾ ਕਦਮ ਨਾ ਪਰਤ ਸਕੇ। ਮੈਨੇਜਰ ਲਿਖਦਾ-ਲਿਖਦਾ ਚੋਰ ਅੱਖਾਂ ਨਾਲ ਤੱਕ ਲੈਂਦਾ ਸੀ ਕਿ ਬਲਾ ਟਲੀ ਹੈ ਕਿ ਨਹੀਂ, ਤੇ ਉਹ ਸਾਰੇ ਜਿਉਂ ਦੇ ਤਿਉਂ ਖੜੋਤੇ ਰਹੇ। ਸ਼ੰਕਰ ਲਈ ਤਾਂ ਹੁਣ ਹੋਰ ਕਹਿਣਾ ਸੁਣਨ ਵਾਲੀ ਕੋਈ ਗੱਲ ਬਾਕੀ ਨਹੀਂ ਸੀ, ਪਰ ਪਿੱਛੇ ਖੜੋਤਿਆਂ ਵਿੱਚੋਂ ਇੱਕ ਆਦਮੀ ਸੰਗਦੇ ਕਦਮਾਂ ਨਾਲ ਅਗਾਂਹ ਵਧਿਆ।
ਤੇ ਖੁਸ਼ਕ ਗਲੇ 'ਚੋਂ ਬੋਲਿਆ, "ਜਨਾਬ।" ਤੇ ਜਨਾਬ ਹੋਰੀਂ ਆਪਣੇ ਕਾਗਜ਼ਾਂ ਵਿੱਚ ਨਜ਼ਰ ਜਮਾਈ ਬਿਨਾਂ ਉਸ ਵੱਲ ਤੱਕਿਆਂ ਬੋਲੇ, "ਤੰਗ ਨਾ ਕਰੋ, ਮੇਰੇ ਕੋਲ ਫ਼ਜ਼ੂਲ ਗੱਲਾਂ ਸੁਣਨ ਵਾਸਤੇ ਟਾਈਮ ਨਹੀਂ। ਐਵੇਂ ਬੇਇੱਜ਼ਤੀ ਕਰਾ ਕੇ ਜਾਓਗੇ, ਕੀ ਫ਼ਾਇਦਾ ਹੋਵੇਗਾ?" ਬੇਇੱਜ਼ਤੀ ਦਾ ਸ਼ਬਦ ਸਭਨਾਂ ਸੀਨਿਆਂ ਉੱਤੇ ਗੋਲੀ ਵਾਂਗ ਵੱਜਾ। ਸ਼ੰਕਰ ਨੇ ਸਭ ਨੂੰ ਚਲੇ ਚੱਲਣ ਲਈ ਅੱਖ ਦਾ ਇਸ਼ਾਰਾ ਕੀਤਾ ਤੇ ਹੌਲੀ-ਹੌਲੀ ਪੈਰ ਘਸੀਟਦੇ ਹੋਏ ਸਾਰੇ ਬਾਹਰ ਨਿਕਲ ਗਏ।